ਊੜੈ ਉਪਮਾ ਤਾ ਕੀ ਕੀਜੈ, ਜਾ ਕਾ ਅੰਤ ਨਾ ਪਾਇਆ। ਗੁਰੂ ਨਾਨਕ ਸਾਹਿਬ ਕਹਿੰਦੇ ਊੜੇ ਅੱਖਰ ਦੇ ਨਾਲ ਸਾਨੂੰ ਸਮਝਾ ਰਹੇ ਨੇ ਕਿ ਊੜਾ ਅੱਖਰ ਕੀ ਸਾਨੂੰ ਦੱਸਦਾ ਹੈ, ਕੀ ਸਮਝਾਉਂਦਾ ਹੈ। ਊੜਾ ਕਹਿੰਦਾ ਹੈ ਕਿ ਐ ਇਨਸਾਨ, ਐ ਸਿੱਖ, ਐ ਦੁਨੀਆ ਦੇ ਲੋਕੋ, ਊੜਾ ਅੱਖਰ ਕਹਿ ਰਿਹਾ ਕਿ ਉਸ ਪਰਮਾਤਮਾ ਵਾਹਿਗੁਰੂ ਦੀ ਉਪਮਾ ਕਰੋ। ਉਪਮਾ ਤੋਂ ਭਾਵ ਕਤਾ ਕੀ ਹੈ? ਉਹਦੀ ਸਿਫਤ ਕਰਨੀ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਹਦੇ ਗੁਣ ਗਾਉਣੇ, ਉਹਦੀਆਂ ਵਡਿਆਈਆਂ ਨੂੰ ਗਾਉਣੀਆਂ। ਕਿਹਦੀਆਂ ਵਡਿਆਈਆਂ ਗਾਉਣੀਆਂ ਨੇ? ਜਾ ਕਾ ਅੰਤ ਨਾ ਪਾਇਆ, ਜਿਸ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਪਰਮਾਤਮਾ ਕਿੱਡਾ ਵੱਡਾ ਹੈ, ਉਹ ਪਰਮਾਤਮਾ ਕੀ ਕਰ ਸਕਦਾ ਹੈ, ਉਹ ਕਿਉਂਕਿ ਬੇਅੰਤ ਹੈ, ਉਹਦੀਆਂ ਰਹਿਮਤਾਂ ਕਿੱਡੀਆਂ ਵੱਡੀਆਂ ਨੇ। ਸਤਿਗੁਰ ਕਹਿੰਦੇ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਇਸ ਕਰਕੇ ਊੜਾ ਕਹਿ ਰਿਹਾ ਕਿ ਸਾਨੂੰ ਉਸ ਵਾਹਿਗੁਰੂ ਦੀ ਸਿਫਤ ਕਰ, ਉਸ ਵਾਹਿਗੁਰੂ ਦੇ ਗੁਣ ਗਾ। ਤੇ ਗੁਣ ਕਿੱਦਾਂ ਗਾਉਣੇ ਆ? ਆਪਾਂ ਆ ਕਵਿਤਾ ਦੇ ਵਿੱਚ ਸੁਣਿਆ ਨਾ, ਊੜਾ ਉੱਠ ਸਵੇਰੇ ਜਾਗ। ਊੜਾ ਸਾਨੂੰ ਕਹਿ ਰਿਹਾ ਹੈ ਜੇ ਸੰਸਾਰਕ ਕਵਿਤਾ ਦੇ ਹਿਸਾਬ ਨਾਲ ਕਿ ਸਿੱਖਾ ਤੂੰ ਉੱਠ, ਤੜਕੇ ਉੱਠ ਤੇ ਜਾਗ ਕੇ ਆਪਣੀ ਆਲਸ ਤੇ ਨੀਂਦ ਨੂੰ ਤਿਆਗ ਕਰਕੇ ਕਰਨਾ ਕੀ ਹੈ? ਬਾਣੀ ਪੜ੍ਹਨੀ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ, ਮੂਲ ਮੰਤਰ ਦਾ ਉਚਾਰਨ ਕਰਨਾ ਹੈ। ਸਤਿਗੁਰੂ ਜੀ ਰਹਿਮਤ ਕਰਦੇ ਨੇ ਸਾਨੂੰ। ਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਬੜਾ ਕੁਛ ਕਿ ਭਾਈ ਉਹ ਵਾਹਿਗੁਰੂ ਪਰਮੇਸ਼ਰ ਵਾਹਿਗੁਰੂ ਬੜਾ ਬੇਅੰਤ ਹੈ, ਸਾਰੀਆਂ ਦਾਤਾਂ ਉਸ ਅਸੀਂ ਪਰਮਾਤਮਾ ਕੋਲੋਂ ਮੰਗਦੇ ਹਾਂ ਤੇ ਉਹ ਸਾਨੂੰ ਦਿੰਦਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ। ਅਸੀਂ ਥੱਕ ਜਾਂਦੇ ਹਾਂ ਸੰਸਾਰ ਦੇ ਲੋਕ, ਦਿੰਦਾ ਦੇ ਲੈਂਦੇ ਥੱਕ ਪਾਏ। ਪਰਮਾਤਮਾ ਕੋਲ ਇੰਨਾ ਬੇਅੰਤ ਖਜ਼ਾਨਾ ਹੈ ਕਿ ਤੁਸੀਂ ਲੈਂਦੇ ਲੈਂਦੇ ਥੱਕ ਜਾਓਗੇ, ਪਰ ਪਰਮਾਤਮਾ ਕਦੇ ਦੇਣ ਲੱਗਾ ਥੱਕੇਗਾ ਨਹੀਂ। ਉਹਦੇ ਖਜ਼ਾਨਿਆਂ 'ਚ ਕਦੇ ਕਮੀ ਨਹੀਂ ਆਏਗੀ। ਇਸ ਕਰਕੇ ਆਪਾਂ ਪੜ੍ਹ ਕੇ ਅੱਖਰਾਂ ਦੀ ਪਹਿਚਾਣ ਕਰਕੇ ਬਾਣੀ ਰਾਹੀਂ ਉਸ ਪਰਮਾਤਮਾ ਕੋਲੋਂ ਮੰਗਣਾ ਹੈ ਕਿ ਤੁਸੀਂ ਅਜੇ ਛੋਟੇ ਜੇ, ਅਜੇ ਤੁਸੀਂ ਪੜ੍ਹਨਾ ਹੈ, ਫਿਰ ਵੱਡੀ ਪੜ੍ਹਾਈ ਕਰਨੀ ਹੈ, ਕਿਸੇ ਮੰਜ਼ਿਲ ਤੇ ਪਹੁੰਚਣਾ ਹੈ। ਉਹਦੇ ਵਾਸਤੇ ਜਿੰਨਾ ਚਿਰ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਹੈ, ਉਨਾ ਚਿਰ ਤੱਕ ਅਸੀਂ ਸਫਲ ਨਹੀਂ ਹੋ ਸਕਦੇ।
ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਭਾਵੇਂ ਅਸੀਂ ਜਿੰਨੇ ਮਰਜ਼ੀ ਚਲਾਕ ਹੋ ਜਾਈਏ, ਜਿੰਨੇ ਮਰਜ਼ੀ ਸਿਆਣੇ ਹੋ ਜਾਈਏ, ਜਿੰਨਾ ਮਰਜ਼ੀ ਪੜ੍ਹ ਲਿਖ ਜਾਈਏ, ਪਰ ਜਿੰਨਾ ਚਿਰ ਤੱਕ ਪਰਮੇਸ਼ਰ ਵਾਹਿਗੁਰੂ ਦੀ ਰਹਿਮਤ ਸਾਡੇ ਨਾਲ ਨਹੀਂ, ਅਸੀਂ ਕਾਮਯਾਬ ਨਹੀਂ ਹੋ ਸਕਦੇ। ਅਸੀਂ ਕਾਮਯਾਬ ਉਦਣ ਹੋਵਾਂਗੇ ਜਿੱਦਣ ਵਾਹਿਗੁਰੂ ਦੀ ਕਿਰਪਾ ਹੋਏਗੀ। ਤੇ ਵਾਹਿਗੁਰੂ ਦੀ ਕਿਰਪਾ ਦੇ ਵਾਸਤੇ ਆਪਾਂ ਨੂੰ ਕਰਨਾ ਕੀ ਪਏਗਾ? ਸਕੂਲ ਜਾਂਦੇ ਹੋ ਤੁਸੀਂ, ਸਕੂਲ ਜਾਣ ਲੱਗਿਆਂ ਹੁਣ ਮੂਲ ਮੰਤਰ ਤੁਹਾਨੂੰ ਉਚਾਰਨ ਕਰਨਾ ਸਿਖਾਇਆ ਜਾ ਰਿਹਾ, ਗੁਰ ਮੰਤਰ ਪੜ੍ਹਨਾ ਸਿਖਾਇਆ ਜਾ ਰਿਹਾ। ਹੋਰ ਥੋੜ੍ਹੇ ਦਿਨਾਂ ਨੂੰ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰੋਗੇ। ਫਿਰ ਇਹ ਚੀਜ਼ ਸਿੱਖ ਕੇ ਤੁਸੀਂ ਸਕੂਲ ਜਾਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਜਾਂ ਤਾਂ ਜਪਜੀ ਸਾਹਿਬ ਦਾ ਪਾਠ ਕਰਕੇ ਜਾਇਆ ਕਰੋ, ਜਾਂ ਫਿਰ ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਮੂਲ ਮੰਤਰ ਦਾ ਜਾਪ। ਮੂਲ ਮੰਤਰ ਸਾਰਿਆਂ ਨੂੰ ਆ ਗਿਆ, ਮੂਲ ਮੰਤਰ ਦਾ ਪਾਠ ਸਾਰਿਆਂ ਨੂੰ ਆ ਗਿਆ। ਸੋ ਸਾਰਿਆਂ ਨੇ ਰਹਿਮਤਾਂ ਸਤਿਗੁਰੂ ਦੀਆਂ ਕਿਰਪਾ ਤਾਂ ਹੀ ਮਿਲਣੀ ਹੈ ਜੇ ਇਸ ਤਰੀਕੇ ਦੇ ਨਾਲ ਆਪਾਂ ਚੱਲਾਂਗੇ। ਪੜ੍ਹਨ ਦਾ ਸਾਡਾ ਤਾਂ ਹੀ ਫਾਇਦਾ ਹੋਏਗਾ ਕਿ ਜੇ ਅਸੀਂ ਤਿਆਰ ਹੋ ਕੇ ਵੀ, ਤਿਆਰ ਹੋ ਕੇ ਸਕੂਲ ਦੀ ਡਰੈਸ ਪਾ ਕੇ ਵੀ ਦਸ ਮਿੰਟ ਬੈਠ ਕੇ, ਜਿੰਨਾ ਚਿਰ ਤੁਸੀਂ ਨਾਸ਼ਤਾ ਤੁਹਾਡਾ ਬਣਦਾ, ਤਿਆਰ ਹੁੰਦਾ, ਪ੍ਰਸ਼ਾਦਾ ਪਾਣੀ, ਦਸ ਪੰਦਰਾਂ ਮਿੰਟ ਜ਼ਰੂਰ ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਮੰਤਰ ਦਾ ਜਾਪ ਕਰਕੇ ਫਿਰ ਸਕੂਲੇ ਜਾਇਆ ਕਰੋ। ਫਿਰ ਗੁਰੂ ਕਿਰਪਾ ਕਰੇਗਾ, ਤੁਹਾਡੇ ਜਿਹੜੇ ਹੈ ਤੁਹਾਨੂੰ ਵਧੀਆ ਪੜ੍ਹਾਈ ਆਏਗੀ, ਚੰਗੇ ਤੁਹਾਡੇ ਪੇਪਰਾਂ 'ਚ ਨੰਬਰ ਆਉਣਗੇ, ਚੰਗੀ ਤੁਹਾਨੂੰ ਕਾਮਯਾਬੀ ਮਿਲੇਗੀ। ਸੋ ਊੜਾ ਅੱਖਰ ਮੈਂ ਬਹੁਤ ਹੀ ਛੋਟੇ ਮਤਲਬ ਸੰਖੇਪ ਦੇ ਵਿੱਚ ਤੁਹਾਡੇ ਨਾਲ ਇਹਦਾ ਅਰਥ ਕੀਤਾ ਹੈ। ਜੇ ਇਹਦਾ ਲੰਮਾ ਅਰਥ ਕਰੀਏ ਤਾਂ ਨਾ ਤੁਹਾਡੀ ਸਮਝ ਵੀ ਨਹੀਂ ਆ ਪਾਉਣਾ, ਇਸ ਕਰਕੇ ਉਹ ਅਰਥ ਵੀ ਬਹੁਤ ਲੰਮਾ ਹੋ ਜਾਣਾ ਹੈ। ਇਸ ਕਰਕੇ ਮੈਂ ਤੇ ਇੱਕ ਇੱਕ ਅੱਖਰ ਦੀ ਜਿਹੜੀ ਆ ਤੁਹਾਨੂੰ ਦੱਸਣਾ ਕਿ ਊੜਾ ਕੀ ਕਹਿੰਦਾ ਹੈ। ਊੜਾ ਉਪਮਾ ਤਾ ਕੀ ਕੀਜੈ ਜਾ ਕਾ ਅੰਤ ਨਾ ਪਾਇਆ, ਕਿਉਂਕਿ ਵਾਹਿਗੁਰੂ ਬੜਾ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਊੜਾ ਕਹਿੰਦਾ ਕਿ ਉਸ ਵਾਹਿਗੁਰੂ ਨੂੰ ਯਾਦ ਕਰਿਆ ਕਰ, ਉਸ ਵਾਹਿਗੁਰੂ ਨੂੰ ਚੇਤੇ ਕਰਿਆ ਕਰ, ਉਹ ਤੇਰੀ ਮਦਦ ਕਰੇਗਾ, ਉਹ ਤੇਰੀ ਸਹਾਇਤਾ ਕਰੇਗਾ, ਤੇਰੇ ਨਾਲ ਖੜੇਗਾ, ਤੇਰੀ ਤੇਰੀ ਗੱਲ ਸੁਣੇਗਾ, ਜੇ ਉਹਨੂੰ ਯਾਦ ਕਰੇਗਾ, ਜੇ ਉਸ ਪਰਮਾਤਮਾ ਦੀ ਵਡਿਆਈ ਕਰੇਗਾ। ਇਹ ਤੇ ਹੋ ਗਈ ਊੜੇ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।